ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ ਨਾ, ਇਹਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਵੀ, ਕਿਉਂਕਿ ਜੇਕਰ ਇਹ ਗੱਲਾਂ ਆਪਾਂ ਸਮਝ ਲਈਆਂ ਤਾਂ ਸਮਝੋ ਸਾਡੀ ਜ਼ਿੰਦਗੀ ਦੀਆਂ ਕਈ ਦੁੱਖ, ਰੋਗ, ਪਰੇਸ਼ਾਨੀਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਰਾਤ ਨੂੰ ਸੌਣ ਲੱਗਿਆਂ ਜੇਕਰ ਆਪਾਂ ਸਿਰਫ ਇਹਨਾਂ ਚਾਰ ਪੰਜ ਗੱਲਾਂ ਦਾ ਧਿਆਨ ਰੱਖ ਲਈਏ ਤਾਂ ਸੱਚ ਕਰਕੇ ਜਾਣਿਓ ਜੇ ਜ਼ਿੰਦਗੀ ਦੇ ਵਿੱਚ ਚਮਤਕਾਰੀ ਬਦਲਾਵ ਆਉਣਗੇ, ਬਹੁਤ ਚੰਗੇ ਬਦਲਾਵ। ਇਹ ਬਦਲਾਵ ਸਾਡੇ ਤਨ, ਮਨ, ਧਨ ਤਿੰਨਾਂ ਹੀ ਪੱਖਾਂ ਤੋਂ ਹੋਣਗੇ। ਭਾਵ ਕਿ ਤਨ ਕਰਕੇ ਵੀ ਤੰਦਰੁਸਤ ਰਵਾਂਗੇ, ਮਨ ਕਰਕੇ ਖੁਸ਼, ਅਤੇ ਜੋ ਵੀ ਸਾਡੇ ਕੰਮ ਧੰਦੇ ਨੇ, ਕਾਰੋਬਾਰ ਨੇ, ਵਧੀਆ ਤਰੀਕੇ ਦੇ ਨਾਲ ਆਪਾਂ ਕਰ ਪਾਵਾਂਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਸਟੈਪ ਬਾਏ ਸਟੈਪ ਕਰਾਂਗੇ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਨ ਦੇ ਪੱਖ ਦੀ, ਕਿ ਰਾਤ ਨੂੰ ਸੌਣ ਲੱਗਿਆਂ ਆਪਾਂ ਐਸਾ ਕੀ ਕਰੀਏ ਕਿ ਸਾਡਾ ਮਨ ਖੁਸ਼ ਰਵੇ, ਸਾਡਾ ਮਨ ਤੰਦਰੁਸਤ ਨਰੋਆ ਰਵੇ, ਸਾਡਾ ਮਨ ਮਜ਼ਬੂਤ ਹੋਵੇ। ਤਾਂ ਦੇਖੋ ਜੀ, ਮਹਾਂਪੁਰਖ ਜੀ ਕਹਿੰਦੇ ਰਾਤ ਦਾ ਜਿਹੜਾ ਵੇਲਾ ਹੈ ਨਾ, ਰਾਤ ਵੇਲੇ ਕੁਝ ਸਾਵਧਾਨੀਆਂ ਵਰਤਣੀਆਂ ਬਹੁਤ ਜ਼ਰੂਰੀ ਨੇ। ਆਪਾਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਦਿੰਦੇ, ਜਾਂ ਕਹਿ ਲਈਏ ਕਿ ਕੁਝ ਕੁ ਲੋਕ ਇਹਨਾਂ ਗੱਲਾਂ ਵੱਲ ਗੌਰ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਕਿ ਇਹ ਤਾਂ ਬਸ ਕਹਿਣ ਸੁਣਨ ਦੀਆਂ ਗੱਲਾਂ ਨੇ, ਇੰਜ ਕਰਨ ਦੇ ਨਾਲ ਕੀ ਹੋ ਜਾਵੇਗਾ। ਤਾਂ ਉਹਨਾਂ ਨੇ ਨਾ ਤਾਂ ਇਹ ਗੱਲਾਂ ਆਪਣੇ ਆਪ ਦੇ ਉੱਤੇ ਲਾਗੂ ਕੀਤੀਆਂ ਨੇ, ਨਾ ਹੀ ਆਪਣੇ ਬੱਚਿਆਂ ਨੂੰ ਕਦੀ ਸਮਝਾਈਆਂ ਨੇ। ਪਰ ਸਾਡੀ ਤੰਦਰੁਸਤੀ, ਤਰੱਕੀ, ਖੁਸ਼ੀ ਦੇ ਪਿੱਛੇ ਇਹਨਾਂ ਗੱਲਾਂ ਦਾ ਹੀ ਵੱਡਾ ਹੱਥ ਹੁੰਦਾ ਏ। ਜੇ ਆਪਾਂ ਇਹਨਾਂ ਸਾਰੀਆਂ ਗੱਲਾਂ ਵੱਲ ਗੌਰ ਕਰਦੇ ਹਾਂ, ਆਪਣੀਆਂ ਕੁਝ ਕੁ ਮਾੜੀਆਂ ਆਦਤਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਅਪਣਾਉਂਦੇ ਹਾਂ, ਤਾਂ ਸਾਡੇ ਨਾਲ ਸਭ ਕੁਝ ਵਧੀਆ ਹੁੰਦਾ ਏ। ਪਰ ਜਦੋਂ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਤਾਂ ਇਹ ਫਿਰ ਆਦਤਾਂ ਇੱਕ ਤਾਂ ਪੱਕ ਜਾਂਦੀਆਂ ਨੇ, ਦੂਜਾ ਇਹਨਾਂ ਮਾੜੀਆਂ ਆਦਤਾਂ ਕਰਕੇ ਸਾਡਾ ਤਨ, ਮਨ, ਧਨ ਪੱਖੋਂ ਨੁਕਸਾਨ ਹੁੰਦਾ ਏ। ਸਭ ਤੋਂ ਪਹਿਲੀ ਆਦਤ ਕਿਹੜੀ ਆ ਕਿ ਜਿਵੇਂ ਰਾਤ ਨੂੰ ਜਦੋਂ ਸੌਣਾ ਏ ਤਾਂ ਕੁਝ ਕੁ ਲੋਕਾਂ ਦੀ ਆਦਤ ਹੁੰਦੀ ਹੈ ਕਿ ਰਾਤ ਨੂੰ ਟੀ ਵੀ ਦੇਖਦਿਆਂ ਦੇਖਦਿਆਂ, ਮੋਬਾਈਲ ਚਲਾਉਂਦਿਆਂ ਚਲਾਉਂਦਿਆਂ ਸੌਂ ਜਾਣਗੇ, ਜਾਂ ਫਿਰ ਮਨ ਦੇ ਉੱਤੇ ਕੋਈ ਦਿਨ ਦਾ ਬੋਝ ਆ, ਚਿੰਤਾ ਏ, ਤਾਂ ਉਹਨੂੰ ਸੋਚਦਿਆਂ ਸੋਚਦਿਆਂ ਸੌਂ ਜਾਣਾ।
ਤਾਂ ਜੋ ਵੀ ਰਾਤ ਨੂੰ ਸੌਣ ਵੇਲੇ ਸਾਡੇ ਮਨ ਦੇ ਵਿੱਚ ਖਿਆਲ ਆ ਗਿਆ, ਜੋ ਵੀ ਗੱਲਬਾਤ ਰਾਤ ਨੂੰ ਸੌਣ ਵੇਲੇ ਸਾਡੇ ਮਨ ਦੇ ਵਿੱਚ ਚੱਲਦੀ ਹੈ ਨਾ, ਉਹ ਗੱਲ ਸਾਰੀ ਰਾਤ ਸਾਡੇ ਮਨ ਦੇ ਵਿੱਚ ਚੱਲਦੀ ਹੀ ਰਹੇਗੀ। ਤਾਂ ਜੇਕਰ ਕੋਈ ਚਿੰਤਾ, ਕੋਈ ਦੁੱਖ ਜਾਂ ਕੋਈ ਐਸਾ ਮਾੜਾ ਦ੍ਰਿਸ਼ ਦੇਖਦਿਆਂ ਦੇਖਦਿਆਂ, ਕੋਈ ਮਾੜੀ ਗੱਲਬਾਤ ਸੁਣਦਿਆਂ ਸੁਣਦਿਆਂ ਸੌਂ ਗਏ, ਤਾਂ ਫਿਰ ਸਾਰੀ ਰਾਤ ਵੀ ਬੇਕਾਰ ਅਤੇ ਅਗਲਾ ਆਉਣ ਵਾਲਾ ਦਿਨ ਵੀ ਸਾਡਾ ਬੇਕਾਰ ਜਾਵੇਗਾ, ਕਿਉਂਕਿ ਜੋ ਰਾਤ ਨੂੰ ਅਸੀਂ ਆਪਣੇ ਮਨ ਨੂੰ ਵਿਚਾਰ ਦਿੱਤੇ ਸੀ, ਉਹ ਸਾਰੀ ਰਾਤ ਸਾਡੇ ਮਨ ਦੇ ਵਿੱਚ ਚੱਲਦੇ ਰਹੇ, ਤਾਂ ਉਹਨਾਂ ਨੇ ਆਪਣਾ ਪੂਰਾ ਪੂਰਾ ਪ੍ਰਭਾਵ ਸਾਡੇ ਮਨ ਦੇ ਉੱਤੇ ਪਾਉਣਾ ਹੈ। ਸਵੇਰੇ ਉੱਠਦਿਆਂ ਸਾਰ ਵੀ ਅਸੀਂ ਫਿਰ ਤੋਂ ਉਸੇ ਗੱਲ ਬਾਰੇ ਸੋਚਾਂਗੇ। ਤਾਂ ਇਸ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਸਾਨੂੰ ਹਮੇਸ਼ਾ ਅੱਧਾ ਪੌਣਾ ਘੰਟਾ, ਇੱਕ ਘੰਟਾ ਟੀ ਵੀ, ਮੋਬਾਈਲ ਬੰਦ ਕਰ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਅਧਿਆਤਮਿਕ ਤੌਰ 'ਤੇ ਅੱਗੇ ਵਧਣਾ ਚਾਹੁੰਦੇ ਆ, ਪਾਠ ਪੂਜਾ ਕਰਨ ਵਾਲੇ ਆ, ਤਾਂ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਗੁਰਬਾਣੀ ਦਾ ਸ਼ਬਦ ਜਾਪ ਕਰ ਲਓ, ਸਿਮਰਨ ਕਰ ਲਓ। ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੱਲਬਾਤ ਮਨ ਦੇ ਵਿੱਚ ਸੋਚਦਿਆਂ ਸੋਚਦਿਆਂ ਨਹੀਂ ਸੌਣਾ। ਰਾਤ ਨੂੰ ਸੌਣ ਲੱਗਿਆਂ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦਿਆਂ ਕਰਦਿਆਂ ਸੌਣਾ ਹੈ, ਤਾਂ ਦੇਖਣਾ ਸਰੀਰ ਇੱਕਦਮ ਰਿਲੈਕਸ, ਹਲਕਾ ਫੁਲਕਾ ਰਹੇਗਾ। ਰਾਤ ਨੂੰ ਨੀਂਦ ਵੀ ਸੋਹਣੀ ਆਵੇਗੀ ਅਤੇ ਸਵੇਰੇ ਸਵੇਰ ਜਾਗ ਵੀ ਬੜੀ ਸੋਹਣੀ ਆ ਜਾਵੇਗੀ। ਉੱਠਦਿਆਂ ਸਾਰ ਵੀ ਸਾਡਾ ਮਨ ਹਲਕਾ ਹੋਵੇਗਾ, ਸਰੀਰ ਚੁਸਤੀ ਫੁਰਤੀ ਦੇ ਵਿੱਚ ਹੋਵੇਗਾ। ਪਰ ਜਦੋਂ ਅਸੀਂ ਕੋਈ ਮਾੜੀ ਚੀਜ਼ ਦੇਖਦੇ ਦੇਖਦੇ ਸੌਂਦੇ ਹਾਂ, ਸੁਣਦੇ ਸੁਣਦੇ ਸੌਂ ਜਾਂਦੇ ਹਾਂ, ਜਾਂ ਕੋਈ ਚਿੰਤਾ, ਕੋਈ ਵੀ ਐਸੀ ਚੀਜ਼ ਬਾਰੇ ਸੋਚਦੇ ਹਾਂ ਜੋ ਸਾਡੇ ਮਨ ਨੂੰ ਦੁਖੀ ਕਰ ਰਹੀ ਆ, ਤਾਂ ਫਿਰ ਨਾ ਸਾਰੀ ਰਾਤ ਸਾਨੂੰ ਬੇਚੈਨੀ ਲੱਗੀ ਰਹਿੰਦੀ ਆ ਅਤੇ ਜਦੋਂ ਸਵੇਰੇ ਉੱਠਦੇ ਹਾਂ ਤਾਂ ਇੰਝ ਲੱਗਦਾ ਵੀ ਜਿਵੇਂ ਸਰੀਰ ਥੱਕਿਆ ਹੋਵੇ, ਜਿਵੇਂ ਨੀਂਦ ਪੂਰੀ ਨਹੀਂ ਹੋਈ। ਪੂਰੀ ਰਾਤ ਸੌਣ ਦੇ ਬਾਵਜੂਦ ਵੀ ਸਰੀਰ ਦੀ ਥਕਾਵਟ ਨਹੀਂ ਲਹਿੰਦੀ। ਤਾਂ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਹੈ। ਪਰਮਪਿਤਾ ਪਰਮਾਤਮਾ ਦਾ ਸਿਮਰਨ ਸਾਡੇ ਮਨ ਦੇ ਵਿੱਚ ਚੱਲਦਾ ਹੋਣਾ ਚਾਹੀਦਾ ਹੈ ਅਤੇ ਰਾਤ ਨੂੰ ਸਮੇਂ ਸਿਰ ਸੌਣਾ ਬਹੁਤ ਜ਼ਰੂਰੀ ਆ। ਸਮੇਂ ਸਿਰ ਸੌਣਾ ਅਤੇ ਸਵੇਰੇ ਜਲਦੀ ਉੱਠਣਾ, ਇਹ ਦੋ ਆਦਤਾਂ ਸਾਨੂੰ ਹਮੇਸ਼ਾ ਹਰ ਪੱਖ ਤੋਂ ਅੱਗੇ ਰੱਖਦੀਆਂ ਨੇ। ਅਸੀਂ ਤਨ ਮਨ ਧਨ ਕਰਕੇ ਹਮੇਸ਼ਾ ਕਾਮਯਾਬ ਰਹਿੰਦੇ ਹਾਂ। ਤਾਂ ਪਹਿਲੀ ਗੱਲ ਸੀ ਆਪਣੇ ਮਨ ਦੀ ਖੁਸ਼ੀ ਦੇ ਲਈ ਕਿ ਆਪਾਂ ਰਾਤ ਨੂੰ ਸੌਣ ਲੱਗਿਆਂ ਕੋਈ ਵੀ ਚਿੰਤਾ, ਕੋਈ ਵੀ ਦੁੱਖ ਦੀ ਗੱਲ ਸੋਚਦੇ ਸੋਚਦੇ ਨਹੀਂ ਸੌਣਾ, ਪਰਮਾਤਮਾ ਦਾ ਨਾਮ ਜਪਦੇ ਜਪਦੇ ਸੌਣਾ ਹੈ, ਤਾਂ ਜੋ ਸਾਡੇ ਮਨ ਵਿੱਚ ਸਾਰੀ ਰਾਤ ਪਰਮਾਤਮਾ ਦਾ ਨਾਮ ਚੱਲੇ ਅਤੇ ਸਵੇਰੇ ਉੱਠਦਿਆਂ ਸਾਰ ਵੀ ਸਾਡੇ ਮੁਖ ਚੋਂ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਹੀ ਨਿਕਲੇ।
ਸਵੇਰੇ ਉੱਠਦਿਆਂ ਸਾਰ ਸਾਡੇ ਮੁਖ 'ਚੋਂ ਸਿਮਰਨ, ਸਾਡੇ ਹਿਰਦੇ ਵਿੱਚ ਫਿਰ ਤੋਂ ਸਿਮਰਨ ਹੀ ਚੱਲ ਰਿਹਾ ਹੋਵੇ। ਇਹਦੇ ਨਾਲ ਸਾਡਾ ਮਨ ਮਜ਼ਬੂਤ ਹੁੰਦਾ ਹੈ, ਸਾਡੇ ਮਨ ਦੀ ਇਕਾਗਰਤਾ ਬਣੀ ਰਹਿੰਦੀ ਹੈ, ਸਾਡੇ ਮਨ ਦੀ ਇਕਾਗਰਤਾ ਭੰਗ ਨਹੀਂ ਹੁੰਦੀ। ਤਾਂ ਜੇ ਆਪਾਂ ਆਪਣੇ ਮਨ ਨੂੰ ਟਿਕਾ ਲਿਆ, ਸਾਡਾ ਮਨ ਤੰਦਰੁਸਤ ਨਰੋਆ ਏ, ਤਾਂ ਤਨ ਨੇ ਆਪਣੇ ਆਪ ਹੀ ਤੰਦਰੁਸਤ ਨਰੋਆ ਰਹਿਣਾ ਏ। ਸਭ ਤੋਂ ਜ਼ਰੂਰੀ ਪਹਿਲੀ ਗੱਲ ਆ ਮਨ ਦੀ, ਕਿਉਂਕਿ ਮਨ ਹੀ ਸਾਡੇ ਲਈ ਸਭ ਕੁਝ ਕਰ ਰਿਹਾ ਏ। ਤਾਂ ਜੇ ਮਨ ਸ਼ਾਂਤ ਆ, ਤੰਦਰੁਸਤ ਨਰੋਆ ਏ, ਤਾਂ ਸਾਡਾ ਤਨ ਆਪਣੇ ਆਪ ਭੱਜਿਆ ਫਿਰਦਾ ਹੈ। ਫਿਰ ਬੰਦਾ ਬਿਮਾਰ ਵੀ ਹੋਵੇ ਤਾਂ ਵੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ, ਕਦੇ ਵੀ ਹਿੰਮਤ ਹਾਰ ਕੇ ਢੇਰੀ ਢਾਹ ਕੇ ਨਹੀਂ ਬੈਠਦਾ। ਅਤੇ ਰਾਤ ਨੂੰ ਤਨ ਦੀ ਤੰਦਰੁਸਤੀ ਦੇ ਲਈ ਆਪਾਂ ਕੀ ਕਰਨਾ ਹੈ? ਇੱਕ ਤਾਂ ਰਾਤ ਨੂੰ ਸਮੇਂ ਸਿਰ ਸੌਣਾ, ਦੂਸਰਾ ਥੋੜ੍ਹੀ ਜਿਹੀ ਭੁੱਖ ਰੱਖ ਕੇ ਭੋਜਨ ਛਕਣਾ ਹੈ। ਭਾਵ ਕਿ ਜਿੰਨੀ ਵੀ ਭੁੱਖ ਲੱਗੀ ਹੈ ਨਾ, ਉਹਦੇ ਤੋਂ ਇੱਕ ਅੱਧਾ ਪ੍ਰਸ਼ਾਦਾ ਘੱਟ ਹੀ ਛਕਣਾ ਹੈ। ਰਾਤ ਨੂੰ ਸੌਣ ਵੇਲੇ ਕਦੇ ਵੀ ਪੇਟ ਭਰ ਕੇ ਭੋਜਨ ਪ੍ਰਸ਼ਾਦਾ ਨਹੀਂ ਛਕਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਪੇਟ ਭਰ ਕੇ ਭੋਜਨ ਪ੍ਰਸ਼ਾਦਾ ਛਕਦੇ ਹਾਂ ਤਾਂ ਫਿਰ ਸਾਰੀ ਰਾਤ ਬੇਚੈਨੀ ਰਹਿੰਦੀ ਆ, ਨੀਂਦ ਵਧੀਆ ਨਹੀਂ ਆਉਂਦੀ, ਸਾਰੀ ਰਾਤ ਪਾਸੇ ਵੱਟਦਿਆਂ ਦੀ ਲੰਘਦੀ ਆ। ਸੋ ਰਾਤ ਨੂੰ ਥੋੜ੍ਹਾ ਜਿਹਾ ਭੋਜਨ ਖਾਣ ਵੇਲੇ ਧਿਆਨ ਰੱਖਣਾ ਹੈ ਵੀ ਘੱਟ ਛਕੀਏ। ਘੱਟ ਛਕ ਕੇ ਸੋਵਾਂਗੇ ਤਾਂ ਸਵੇਰੇ ਜਾਗ ਵੀ ਜਲਦੀ ਹੀ ਆ ਜਾਵੇਗੀ। ਅਤੇ ਉਸ ਤੋਂ ਬਾਅਦ ਖਾਂਦਿਆਂ ਸਾਰ ਕਦੇ ਵੀ ਲੰਮੇ ਨਹੀਂ ਪੈਣਾ, ਨਾ ਹੀ ਬੈਠੇ ਰਹਿਣਾ ਹੈ। ਖਾਣ ਤੋਂ ਬਾਅਦ ਕੁਝ ਦੇਰ ਟਹਿਲਣਾ ਜ਼ਰੂਰ ਆ। ਇਹ ਸਾਡੀ ਸਿਹਤ ਦੇ ਲਈ ਬਹੁਤ ਜ਼ਰੂਰੀ ਗੱਲਾਂ ਨੇ, ਇਹਨਾਂ ਨੂੰ ਸਾਨੂੰ ਆਪਣੇ ਆਪ ਦੇ ਉੱਤੇ ਅਪਲਾਈ ਕਰਨਾ ਚਾਹੀਦਾ ਹੈ। ਅਤੇ ਜਦੋਂ ਭੋਜਨ ਪ੍ਰਸ਼ਾਦਾ ਛਕਦੇ ਹਾਂ, ਭਾਵੇਂ ਆਪਾਂ ਸਵੇਰ ਵੇਲੇ ਛਕੀਏ ਭਾਵੇਂ ਰਾਤ ਵੇਲੇ ਛਕੀਏ, ਕਦੇ ਵੀ ਟੀ ਵੀ ਜਾਂ ਮੋਬਾਇਲ ਦੇਖਦਿਆਂ ਦੇਖਦਿਆਂ ਭੋਜਨ ਪ੍ਰਸ਼ਾਦਾ ਨਹੀਂ ਛਕਣਾ ਚਾਹੀਦਾ। ਜਦੋਂ ਭੋਜਨ ਪ੍ਰਸ਼ਾਦਾ ਛਕੀਏ ਤਾਂ ਸਾਡਾ ਧਿਆਨ ਆਪਣੇ ਭੋਜਨ ਪ੍ਰਸ਼ਾਦੇ ਵਿੱਚ ਹੋਵੇ। ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਫਿਰ ਭੋਜਨ ਪ੍ਰਸ਼ਾਦਾ ਛਕਣਾ, ਫਿਰ ਬੁਰਕੀ ਤੋੜ ਕੇ ਮੂੰਹ ਵਿੱਚ ਪਾਉਣੀ ਅਤੇ ਭੋਜਨ ਨੂੰ ਪੂਰਾ ਚਿੱਥ ਕੇ ਖਾਣਾ ਚਾਹੀਦਾ ਹੈ। ਕਦੇ ਵੀ ਜਲਦੀ ਜਲਦੀ ਦੇ ਨਾਲ ਭੋਜਨ ਨਹੀਂ ਛਕਣਾ। ਉਸ ਤੋਂ ਬਾਅਦ ਆ ਤੀਸਰੀ ਗੱਲ, ਜੋ ਹੈ ਧਨ ਪੱਖੋਂ ਸੌਖੇ ਰਹਿਣ ਦੇ ਲਈ ਸਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ। ਤਾਂ ਭਾਈ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਅਗਲੇ ਦਿਨ ਦੀ ਵਿਉਂਤਬੰਦੀ ਕਰਨੀ ਕਿ ਮੈਂ ਕੱਲ੍ਹ ਦੇ ਦਿਨ ਦੇ ਵਿੱਚ ਕਿਹੜੇ-ਕਿਹੜੇ ਕੰਮ ਕਰਨੇ ਆ। ਕੋਈ ਵੀ ਕੰਮ ਅਗਲੇ ਦਿਨ ਤੇ ਨਹੀਂ ਟਾਲਣਾ। ਜੋ ਕੰਮ ਅੱਜ ਦੇ ਨੇ ਉਹ ਅੱਜ ਹੀ ਕਰਨੇ ਨੇ, ਜੋ ਕੱਲ੍ਹ ਦੇ ਨੇ ਉਹ ਕੱਲ੍ਹ ਕਰਾਂਗੇ। ਤਾਂ ਅੱਜ ਦੇ ਕੰਮ ਅੱਜ ਆਪਾਂ ਤਾਂ ਕਰ ਪਾਵਾਂਗੇ ਜੇਕਰ ਅਸੀਂ ਉਹਨਾਂ ਦੀ ਵਿਉਂਤਬੰਦੀ ਕੀਤੀ ਹੋਵੇਗੀ। ਤਾਂ ਇਹ ਸਾਰੇ ਕੰਮਾਂ ਕਾਰਾਂ ਦੀ ਵਿਉਂਤਬੰਦੀ ਰਾਤ ਨੂੰ ਸੌਣ ਤੋਂ ਪਹਿਲਾਂ ਕਰਕੇ ਸੌਣੀ ਵੀ ਆਪਾਂ ਸਵੇਰੇ ਕਿੰਨੇ ਕੰਮ ਕਰਨੇ ਆ, ਕਿਹੜਾ ਪਹਿਲਾਂ ਕਰਨਾ ਹੈ, ਕਿਹੜਾ ਬਾਅਦ ਵਿੱਚ ਕਰਨਾ ਹੈ। ਜਦੋਂ ਇੱਦਾਂ ਸਾਨੂੰ ਪਤਾ ਹੋਵੇਗਾ ਤਾਂ ਅਗਲੇ ਦਿਨ ਅਸੀਂ ਸਿੱਧਾ ਆਪਣੇ ਕੰਮਾਂ ਕਾਰਾਂ ਨੂੰ ਕਰਨ ਲੱਗ ਜਾਵਾਂਗੇ।
ਨਹੀਂ ਤਾਂ ਕਈ ਵਾਰ ਅੱਧਾ ਦਿਨ ਤਾਂ ਬੰਦੇ ਦਾ ਇਹੀ ਸੋਚਦਿਆਂ ਸੋਚਦਿਆਂ ਨਿਕਲ ਜਾਂਦਾ ਵੀ ਮੈਂ ਪਹਿਲਾ ਕੰਮ ਕਿਹੜਾ ਕਰਾਂ ਤੇ ਬਾਅਦ ਵਿੱਚ ਕਿਹੜਾ ਕਰਾਂ। ਤਾਂ ਰਾਤ ਨੂੰ ਸੋਚ ਕੇ ਸੌਣਾ ਹੈ, ਭਾਵੇਂ ਕਾਪੀ ਦੇ ਉੱਤੇ ਪੈਨ ਦੇ ਨਾਲ ਲਿਖ ਲਈਏ। ਆਪਣੇ ਕੰਮ ਹਮੇਸ਼ਾ ਆਪ ਕਰਨ ਦੀ ਆਦਤ ਪਾਉਣੀ ਆ। ਜਦੋਂ ਆਪਾਂ ਆਪਣੇ ਨਿੱਕੇ ਵੱਡੇ ਕੰਮਾਂ ਦੇ ਲਈ ਦੂਜਿਆਂ ਤੇ ਡਿਪੈਂਡ ਹੁੰਦੇ ਆ ਨਾ, ਤਾਂ ਫਿਰ ਅਸੀਂ ਹਮੇਸ਼ਾ ਹਰ ਇੱਕ ਕੰਮ ਦੇ ਵਿੱਚ ਲੇਟ ਹੋ ਜਾਂਦੇ ਆ। ਪਰ ਜੋ ਮਨੁੱਖ ਆਪਣੇ ਕੰਮ ਆਪ ਕਰਦੇ ਨੇ, ਉਹ ਹਮੇਸ਼ਾ ਹੀ ਸੁਖੀ ਰਹਿੰਦੇ ਨੇ। ਤਾਂ ਇਹਨਾਂ ਕੁਝ ਕੁ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਬਾਕੀ ਸਵੇਰੇ ਉੱਠਦਿਆਂ ਸਾਰ ਵੀ ਅਤੇ ਰਾਤ ਨੂੰ ਸੌਣ ਵੇਲੇ ਵੀ ਜੇਕਰ ਆਪਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਦੇ ਨਾਲ ਸਾਡੇ ਉੱਤੇ ਹਮੇਸ਼ਾ ਹੀ ਮਿਹਰਾਂ ਬਰਕਤਾਂ ਬਣੀਆਂ ਰਹਿੰਦੀਆਂ ਨੇ। ਤਾਂ ਫਿਰ ਇਹਨਾਂ ਕੁਝ ਗੱਲਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਣਾ ਹੈ।